ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਨਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਹਨਾ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ, ਅੱਜ ਆਪਾਂ ਬਣਾਉਣ ਲੱਗੇ ਸੀ ਹਨਾ, ਆਪਾਂ ਵੀ ਜਿਹੜੇ ਡਬਲ ਬੈੱਡ ਦੇ ਹੁੰਦੇ ਆ ਭੂਰੇ ਕੰਬਲ, ਜਿਨ੍ਹਾਂ ਨੂੰ ਆਪਾਂ ਹਨਾ ਬਗੈਰ ਮਸ਼ੀਨ ਤੋਂ ਕਿਵੇਂ ਧੋ ਸਕਦੇ ਆ, ਕਿਵੇਂ ਸਾਫ਼ ਕਰ ਸਕਦੇ, ਮੈਂ ਤੁਹਾਨੂੰ ਕਰਕੇ ਦਿਖਾਉਂਦੀ ਆ। ਉਹਦੇ ਲਈ ਆਪਾਂ ਕੀ ਲੈਣਾ ਹੈ, ਡਬਲ ਬੈੱਡ ਦਾ ਭੂਰਾ। ਤੁਸੀਂ ਦੇਖ ਸਕਦੇ ਹੋ ਪੂਰਾ ਡਬਲ ਬੈੱਡ ਦਾ ਭੂਰਾ ਹੈ। ਮੈਂ ਡਬਲ ਬੈੱਡ ਤੇ ਵਿਛਾਉਂਗੀ। ਕਰਨ ਮਾਈਕ ਚੱਕੋ ਪੁੱਤ। ਇਹਨੂੰ ਆਪਾਂ ਤੁਸੀਂ ਬਾਹਰ ਜਾਂ ਮੰਜਿਆਂ ਤੇ ਵਿਛਾ ਸਕਦੇ ਜਾਂ ਡਬਲ ਬੈੱਡ ਤੇ। ਮੈਂ ਡਬਲ ਬੈੱਡ ਤੇ ਵਿਛਾਉਂਦੀ ਆ, ਨਾਲ ਤਾਂ ਤਕਰੀਬਨ ਸਾਰਾ ਆ ਜਾਊਗਾ, ਵਿਛ ਜੂਗਾ। ਇਹ ਭੂਰਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਉਵੇਂ ਦਾ ਉਵੇਂ ਆ। ਸਤਾਰਾਂ ਸਾਲ ਹੋ ਗਏ ਇਸ ਭੂਰੇ ਨੂੰ, ਕਿਉਂਕਿ ਇਹ ਮੇਰੇ ਵਿਆਹ ਦਾ ਭੂਰਾ ਏ, ਮੇਰੇ ਪੇਕਿਆਂ ਵੱਲੋਂ ਦਿੱਤਾ ਗਿਆ ਸੀ ਤੇ ਬਿਲਕੁਲ ਉਹੋ ਜਿਹਾ ਤੇ ਉਹੋ ਜਿਹਾ ਪਿਆ। ਮੈਂ ਇਸ ਤਰੀਕੇ ਨਾਲ ਇਹਨੂੰ ਸਾਫ਼ ਕਰਦੀ ਹਾਂ। ਬਿਲਕੁਲ ਆਪਾਂ ਪੂਰਾ ਇਸ ਤਰ੍ਹਾਂ ਵਿਛਾ ਲੈਣਾ, ਠੀਕ ਹੈ ਕਿ ਨਹੀਂ?
ਸਾਰੇ ਤੇ ਸਾਰੇ ਤੇ ਵਿਛਾ ਦੇਣਾ।
ਹੈਂ, ਸਾਰੇ ਤੇ ਵਿਛਾ ਲੈਣਾ। ਫਿਰ ਆਪਾਂ ਕੀ ਕਰਨਾ, ਕਰਨੀ ਤੇ ਫੋਟੋ ਆਉਂਦੀ ਕਿ ਇੱਧਰ ਜਾਵਾਂ
ਆਉਂਦੀ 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 ਆ, ਮੈਂ ਇੱਦਾਂ ਹਾਂ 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 ਸਰ।
ਆਉਂਦਾ ਸੁਣਾ। ਇਹਦੇ ਲਈ ਆਪਾਂ ਕੀ ਲੈਣਾ, ਇੱਕ ਲੈਣਾ ਆਪਾਂ baking powder,
soda soda.
Baking powder ਲੈਣਾ, ਇੱਕ ਲੈਣੀ ਆਪਾਂ ਚਾਹ ਪਾਉਣੀ। ਆਪਾਂ ਕੀ ਕਰਨਾ, ਬੇਕਿੰਗ ਪਾਊਡਰ ਤੇ ਚਾਹ ਪਾਉਣੀ। ਇਹਦੇ ਵਿੱਚ ਆਪਾਂ ਹਨਾ ਬੇਕਿੰਗ ਪਾਊਡਰ ਪਾ ਲੈਣਾ ਤੇ ਸਾਰੇ ਆਪਾਂ ਭੂਰੇ ਤੇ ਇਸ ਤਰ੍ਹਾਂ ਕਰਕੇ ਛਿੜਕ ਦੇਣਾ।
ਦੇ
ਧਿਆਨ ਨਾਲ ਛਿੜਕਣਾ ਤੁਸੀਂ।
ਜੇ ਸਮੈਲ ਸਮੂਲ ਆਉਂਦੀ ਉਹ ਵੀ ਹਟ ਜੂ।
ਹੂੰ ਆਉਂਦੀ ਪਤਾ ਪਾਊਡਰ ਦਿੰਦਾ ਦੇ ਦਿਖਦਾ,
ਹਾਂ, ਸਾਰੀ ਆਉਂਦੀ ਆ। ਹਾਂ, ਡੈਦਾ ਨਹੀਂ ਦਾ।
ਸਵਾਰ ਕੇ ਆਪਾਂ ਛਿੜਕ ਲੈਣਾ। ਹਾਂਜੀ, ਆਪਾਂ ਇੱਧਰ ਵੀ ਸਾਰੇ ਛਿੜਕਤਾ ਏ ਬੇਕਿੰਗ ਪਾਊਡਰ, ਸਾਰੇ ਤੇ ਛਿੜਕਣ ਸੇ ਤਕਰੀਬਨ ਸਾਰੇ ਤੇ ਛਿੜਕਤਾ। ਤੇ ਹੁਣ ਆਪਾਂ ਕੀ ਕਰਨਾ,
ਅੱਜ ਮੰਮੀ ਗੇੜੀ ਕੱਢੀ ਜਾਂਦੀ।
ਫਿਰ ਮੈਂ ਕਰਨ ਦਾ ਕੈਮਰਾ ਪਿਆ, ਫਿਰ ਮੈਂ ਬੈਕ ਸਾਈਡ ਦੀ ਹੋ ਕੇ ਮੈਨੂੰ ਆਉਣਾ ਪੈਂਦਾ ਏ, ਕਿਉਂਕਿ ਕਰਨ ਦਾ ਪਿਆ ਏ ਕੈਮਰਾ ਹਨਾ। ਤੇ ਹੁਣ ਆਪਾਂ ਕੀ ਕਰਨਾ, ਇੱਧਰ ਦੀਂਦੀ ਮੈਂ ਹੈਂ।
ਹਾਂ।
ਤੇ ਹੁਣ ਆਪਾਂ ਕੀ ਕਰਨਾ, ਨੰਬਰ ਦੋ ਤੇ ਆਪਾਂ ਲੈ ਲੈਣਾ ਇੱਕ ਬੋਸ਼। ਬੋਸ਼ ਨਾਲ ਲੈ ਕੇ ਆਪਾਂ ਸਾਰੇ ਨੂੰ ਇਸ ਤਰ੍ਹਾਂ ਕਰਕੇ ਫੇਰਨਾ।
ਹਾਂਜੀ।
ਹਾਂਜੀ, ਇਸ ਤਰ੍ਹਾਂ ਆਪਾਂ ਸਾਰੇ ਤੇ ਹਨਾ ਬੋਸ਼ ਫੇਰ ਦੇਣਾ ਬੇਕਿੰਗ ਪਾਊਡਰ ਪਾ ਕੇ।
ਆਪਣੇ ਭੂਰੇ 'ਚ ਜਿਹੜੇ ਬੈਕਟੀਰੀਆ ਹੋਣਗੇ ਸਾਰੇ ਮਰ ਜਾਣਗੇ ਤੇ ਭੂਰਾ ਆਪਣਾ ਮਿੰਟੋ ਮਿੰਟ ਸਾਫ਼ ਹੋ ਜਾਊਗਾ। ਇਸ ਤਰ੍ਹਾਂ ਮੁੜ ਕੇ ਬੁਰਸ਼ ਫੇਰ ਦੇਣਾ, ਕਿਉਂਕਿ ਜਦੋਂ ਕੋਈ ਗੈਸਟ ਆਏ ਹੁੰਦੇ ਆਪਾਂ ਭੂਰਾ ਦੇ ਦਿੰਦੇ, ਮੁੜ ਕੇ ਆਪਾਂ ਧੁੱਪ ਲਵਾ ਕੇ ਰੱਖਦੇ ਆ ਹਨਾ, ਤੁਸੀਂ ਕਈ ਵਾਰ ਸਮੈਲ ਆਉਣ ਲੱਗ ਜਾਂਦੀ ਆ ਹਨਾ, ਬਿਲਕੁਲ ਵੀ ਸਮੈਲ ਨਹੀਂ ਆਉਂਦੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਪਾ ਕੇ
ਕਰ ਕਰ ਦੇਣਾ।
ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਪਾ ਕੇ ਹਨਾ, ਉੱਧਰ ਪਾਊਡਰ ਪਾ ਕੇ, ਬੇਕਿੰਗ ਪਾਊਡਰ ਪਾ ਕੇ ਤੇ ਬੁਰਸ਼ ਫੇਰਨਾ ਹਨਾ। ਤੇ ਫਿਰ ਆਪਾਂ ਕੀ ਕਰਨਾ ਮੈਂ ਤੁਹਾਨੂੰ ਦੱਸਦੀ ਆ। ਮੈਨੂੰ ਕੱਲ੍ਹ ਤੇ ਬੈਕ ਦੀ ਮਗਰ ਦੀ ਜਾਣਾ ਪੈਂਦਾ ਏ, ਕਿਉਂਕਿ ਤੇ ਜ਼ਿਆਦਾ ਸਮੈਲ ਜੇ ਮਾੜੀ ਮੋਟੀ ਰਹਿੰਦੀ ਵੀ ਸਮੈਲ, ਤੁਸੀਂ
ਰੂ
ਰੂਮ ਫਰੈਸ਼ ਦਾ ਗੁਲਾਬ ਜਲ ਜਿਵੇਂ ਹੁੰਦਾ ਨਾ, ਉਹ ਫਿਰ ਛਿੜਕ ਦੇਣਾ। ਬਿਲਕੁਲ ਭੂਰੇ 'ਚ ਸਮੈਲ ਉੱਡ ਜੂਗੀ, ਪੂਰਾ ਬਿਲਕੁਲ ਸਾਫ਼ ਦੇਖ ਸਕਦੇ, ਬਿਲਕੁਲ ਕਲੀਨ ਕਲੀਨ ਲੱਗਦਾ ਪੂਰਾ ਕਲੀਨ ਕਲੀਨ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਅੱਧੇ ਘੰਟੇ ਲਈ ਬਾਹਰ ਆਪਾਂ ਤਣੀ ਤੇ ਪਾਉਣਾ। ਤੁਹਾਨੂੰ ਦਿਖਾਉਂਦੀ ਹਾਂ ਮੈਂ ਤਣੀ ਤੇ ਪਾਉਂਦੀ।
ਚੀਕਾਂ ਲੱਗ ਗਿਆ ਦੋਸਤੋ ਮਿੱਤਰ।
ਕਰਨ ਨੂੰ ਛਿੱਕਾਂ ਵੀ ਨਾਲ ਹੀ ਲੱਗ ਜਾਂਦੀ। ਹੁਣ ਆਪਾਂ ਤਣੀ ਤੇ ਪਾ ਦੇਣਾ, ਅੱਧਾ ਘੰਟਾ ਧੁੱਪ ਲੱਗ ਜੂਗੀ ਤੇ ਆਪਣੇ ਤੇ ਸਾਰੀ ਮਿੱਟ ਘੱਟਾ ਸਾਰਾ ਕੁਝ ਨਿਕਲ ਜੂਗਾ ਬਾਹਰ, ਤੇ ਜਿਹੜਾ ਕੋਈ ਮਾੜਾ ਮੋਟਾ ਹਨਾ ਸਮੈਲ ਵਗੈਰਾ ਆਉਂਦੀ ਹੋਊਗੀ ਬਿਲਕੁਲ ਕਲੀਨ ਹੋ ਜੂਗੀ ਤੇ ਪੂਰਾ ਆਪਣਾ ਬਿਲਕੁਲ ਸਾਫ਼ ਹੋ ਜੂਗਾ। ਬਿਲਕੁਲ ਤੁਸੀਂ ਦੇਖ ਸਕਦੇ ਹੋ। ਸਰਦੀਆਂ ਵਿੱਚ ਆਪਾਂ ਨੂੰ ਕੱਪੜੇ ਸੁੱਕਦੇ ਨਹੀਂ ਤਾਂ ਭੂਰਿਆਂ ਨੂੰ ਤਾਂ ਸੁੱਕਣਾ ਹੀ ਕੀ ਆ। ਜੇ ਕੋਈ ਆ ਗਿਆ ਸਮੈਲ ਆਉਂਦੀ ਆ, ਆਪਾਂ ਇਸ ਤਰ੍ਹਾਂ ਸਾਫ਼ ਕਰਕੇ ਭੂਰੇ ਨੂੰ ਰੱਖ ਸਕਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.